ਹਾਂ ਜੀ ਸਰ 90 ਰਹੋ ਸਰ 90 ਰਹੋ ਸਰ 90 ਰਹੋ ਬਿਲਕੁਲ ਸਰ ਆਓ ਜੀ ਚਲੋ ਸਰ RAM ਨਾਲ ਚੱਲੋ ਇੱਕ ਦੂਜਾ ਇਹਨੇ ਦੋਸਤ ਆਖਿਆ ਨਾ ਫਿਰ ਚਲੋ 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 ਆ ਗਿਆ ਜਿਵੇਂ ਆਇਆ রা রা সা আদ লো কিছ । <Sess> <Sess>

ਮੰਦਰ ਦੇ ਅੰਦਰ ਤੇ ਜੋ ਮੰਦਰ ਦੇ ਅੰਦਰ ਤੇ ਜੋ ਮੰਦਰ ਦੇ ਅੰਦਰ ਤੇ ਜੋ ಓಂ ಮಧ್ಯಾವಲಿ ಮಣಿಮಂಡವರ ਨਮੋ ਨਮਹਾ ਸ਼ਵ ਯਾਤਰਾ ਸੇ ਤੰ ਭਾਸ਼ਰ ਭਗਵਾਨੇ ਸਹਰਿਆ ਪਿਛੋੜੇ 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 ਹੋ ਜਾ ਥੋੜਾ ਮਸਰਾ ਜੱਥੇ ਆਏ ਹੋ ਦਰਸ਼ਨ ਕੀਤੇ ਨੇ ਮਾਤਾ ਵਰਗਣ ਕੀ ਕਿੰਨਾ ਮਹਿਸੂਸ ਹੋ ਰਿਹਾ ਹੈ ਦੇਖੋ ਸਾਡਾ ਦੇਸ਼ ਜਿਹੜਾ ਹੈ ਧਾਰਮਿਕ ਭਾਵਨਾਵਾਂ ਦਾ ਧਾਰਮਿਕ ਆਸਥਾਵਾਂ ਦਾ ਦੇਸ਼ ਹਰ ਇੱਕ ਧਰਮ ਦਾ ਆਪਣਾ ਆਪਣਾ ਸਥਾਨ ਹੈ ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ ਇਹ ਜਿਹੜਾ ਗੁਲਦਸਤਾ ਹੈ ਸਾਡੇ ਦੇਸ਼ ਦਾ ਉਹਦੇ ਵੱਖ-ਵੱਖ ਫੁੱਲ ਨੇ ਹਰ ਇੱਕ ਫੁੱਲ ਦਾ ਆਪਣਾ ਆਪਣਾ ਰੰਗ ਹੈ ਆਪਣੀ ਆਪਣੀ ਸੁਭੰਗ ਹੈ ਸਵਾਜ ਮਹਾਬਗਲਾ ਮੁਖੀ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਮੇਰੇ ਮਾਤਾ ਜੀ ਤੱਕ ਸਰ ਵੱਲਾ ਮੁਖੀ ਪਗਲਾ ਮੁਖੀ ਚਿੰਤਪੁਰ ਨਹੀਂ ਨੰਦੇੜ ਸਾਹਿਬ ਪਟਨਾ ਸਾਹਿਬ ਇੱਥੇ ਵੀ ਮੌਕਾ ਮਿਲਦਾ ਹੈ ਜਰ ਜਾਂਦੇ ਰਹਿੰਦੇ ਪਿਛਲੇ ਸਾਲ ਮੇਰਾ ਪਰਿਵਾਰ ਇੱਥੇ ਆਇਆ ਸੀ ਮੈਨੂੰ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਜਾਣਾ ਚਾਹੀਦਾ ਬੜਾ ਆਨੰਦ ਵਾਲੀ ਜਗ੍ਹਾ ਸੋ ਮੈਂ ਕਮੇਟੀ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਉਹਨਾਂ ਨੇ ਬੁਲਾਇਆ ਤੇ ਮੈਂ ਇੱਕ ਨਿਮਾਣੇ ਵਿਅਕਤੀ ਦੇ ਤੌਰ ਤੇ ਇੱਕ ਸ਼ਰਧਾਲੂ ਦੇ ਤੌਰ ਤੇ ਇੱਥੇ ਮੈਂ ਪੇਸ਼ ਹੋਇਆ ਔਰ ਇਹੀ ਅਰਦਾਸ ਕੀਤੀ ਹੈ ਹੀ ਪ੍ਰਾਰਥਨਾ ਕੀਤੀ ਹੈ ਹਾਰਤੀ ਕੀਤੀ ਹੈ ਕਿ ਦੇਸ਼ ਸੁਖ ਸ਼ਾਂਤੀ ਚ ਰਹੇ ਸਾਡਾ ਸਮਾਜਿਕ ਪੈਚਾਰਾ ਸਾਡੀਆਂ ਸਾਂਝਾਂ ਬਣੀਆਂ ਰਹਿਣ ਔਰ ਤਰੱਕੀਆਂ ਕਰੇ ਸਾਡਾ ਦੇਸ਼ ਕਿਉਂਕਿ 140 ਕਰੋੜ ਲੋਕਾਂ ਦਾ ਦੇਸ਼ ਹੈ ਸਾਰੇ ਤਰੱਕੀ ਕਰਨਗੇ ਤਾਂ ਅਸੀਂ ਵਿਸ਼ਵ ਦੇ ਵਿੱਚ ਨੰਬਰ 1 ਬਣਨ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ ਸੋ ਪਿਛਲੇ ਦਿਨੀ ਮੈਂ ਅਯੁੱਧਿਆ ਰਾਮ ਲੱਲਾ ਜੀ ਦੇ ਦਰਸ਼ਨ ਕਰਨ ਗਿਆ ਸੀ ਪਰਵਾਸੀ ਉੱਥੇ ਵੀ ਬੜੀ ਸ਼ਾਂਤੀ ਵਾਲੀ ਇੱਕ ਜਗ੍ਹਾ ਤੇ ਲੋਕਾਂ ਦੀਆਂ ਭਾਵਨਾਵਾਂ ਦੇਖ ਕੇ ਬਹੁਤ ਅੱਛਾ ਲੱਗਿਆ ਕਿ ਸਾਡੇ ਦੇਸ਼ ਦੇ ਲੋਕ ਜਿਹੜੇ ਨੇ ਉਹ ਇਸ ਗੱਲੋਂ ਅਸੀਂ ਖੁਸ਼ਕਿਸਮਤ ਆ ਕਿ ਸਾਡੇ ਕੋਲੇ ਦੇਵੀ-ਦੇਵਤਿਆਂ ਦਾ ਸ਼ਹੀਦਾਂ ਦਾ ਗੁਰੂਆਂ ਦਾ ਪੀਰਾਂ ਦਾ ਫਕੀਰਾਂ ਦਾ ਸਾਡੇ ਤੇ ਅਸੀਰਵਾਦ ਹੈ ਸਵਾਜੋ ਅਸੀਰਵਾਦ ਲੈ ਕੇ ਮੈਂ ਆਨੰਦ ਮਾਣਦਾ ਹਾਂ